YouTube ਤੇ Punjabi lok geet channel ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਭੈਣ ਭਰਾਵਾਂ ਨਾਲ ਸੰਬੰਧਿਤ ਬੋਲੀਆਂ ਸੁਣਾਉਂਗੀ। ਲਓ ਜੀ, ਮਾਣੋ ਇਹਨਾਂ ਬੋਲੀਆਂ ਦਾ ਆਨੰਦ। ਹੱਥ ਛਤਰੀ ਸੂਏ ਦੀ ਜਾਵੇ ਪਟੜੀ, ਓ ਵੀਰ ਮੇਰਾ ਕੁੜੀਓ। ਹੱਥ ਛਤਰੀ ਸੂਏ ਦੀ ਜਾਵੇ ਪਟੜੀ, ਓ ਵੀਰ ਮੇਰਾ ਕੁੜੀਓ। ਅੱਗੇ ਵੀਰ ਸਤਜੁਗ ਦੇ ਬੋਤੇ ਚਾਰ ਦੇ ਭੈਣਾਂ ਨੂੰ ਮਿਲ ਆਉਂਦੇ। ਅੱਗੇ ਵੀਰ ਸਤਜੁਗ ਦੇ ਬੋਤੇ ਚਾਰ ਦੇ ਭੈਣਾਂ ਨੂੰ ਮਿਲ ਆਉਂਦੇ। ਹੁਣ ਵੀਰ ਕਲਯੁਗ ਦੇ ਬੋਤੇ ਚਾਰ ਦੇ ਕੋਲੋਂ ਹੀ ਮੁੜ ਆਉਂਦੇ। ਹੁਣ ਵੀਰ ਕਲਯੁਗ ਦੇ ਬੋਤੇ ਚਾਰ ਦੇ ਕੋਲੋਂ ਹੀ ਮੁੜ ਆਉਂਦੇ। ਓ ਵੀਰ ਮੇਰਾ ਕੁੜੀਓ, ਹੱਥ ਛਤਰੀ ਰੁਮਾਲ ਪੱਲੇ ਸੇਵੀਆਂ। ਹੋ ਵੀਰ ਮੇਰਾ ਕੁੜੀਓ, ਹੱਥ ਛਤਰੀ ਰੁਮਾਲ ਪੱਲੇ ਸੇਵੀਆਂ। ਬੋਤਾ ਬੰਨ ਵੇ ਸਰਬਣਾ ਵੀਰਾ, ਕਿੱਲੀਆਂ ਰੰਗੀਲ ਗੱਡੀਆਂ। ਬੋਤਾ ਬੰਨ ਵੇ ਸਰਬਣਾ ਵੀਰਾ, ਕਿੱਲੀਆਂ ਰੰਗੀਲ ਗੱਡੀਆਂ। ਬੋਤਾ ਭੈਣੇ ਫੇਰ ਬੰਨ ਦੂੰ, ਮੱਥਾ ਟੇਕਦਾ ਅੰਮਾ ਦੀਏ ਜਾਈਏ। ਬੋਤਾ ਭੈਣੇ ਫੇਰ ਬੰਨ ਦੂੰ, ਮੱਥਾ ਟੇਕਦਾ ਅੰਮਾ ਦੀਏ ਜਾਈਏ। ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ। ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ। ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ। ਉੱਚੇ ਟਿੱਬੇ ਮੇਰਾ ਵੀਰਾ ਰਫਲ ਚਲਾਉਂਦਾ, ਉੱਚੇ ਟਿੱਬੇ ਮੇਰਾ ਵੀਰਾ ਰਫਲ ਚਲਾਉਂਦਾ। ਵੀਰੇ ਨੇ ਪਾਣੀ ਮੰਗਿਆ, ਭੈਣ ਭੱਜ ਕੇ ਗਲਾਸ ਫੜਾਵੇ। ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ। ਵੇ ਮੈਂ ਉਡੀਕਦੀ ਮੱਥੇ ਤੇ ਹੱਥ ਧਰ ਕੇ, ਮਹਿੰਦੀ ਵਾਲੇ ਦਿਨ ਵੀਰ ਨਾ। ਵੇ ਮੈਂ ਉਡੀਕਦੀ ਮੱਥੇ ਤੇ ਹੱਥ ਧਰ ਕੇ, ਮਹਿੰਦੀ ਵਾਲੇ ਦਿਨ ਵੀਰ ਨਾ। ਵੇ ਮੈਂ ਉਡੀਕਦੀ ਮੱਥੇ ਤੇ ਹੱਥ ਧਰ ਕੇ, ਮਹਿੰਦੀ ਵਾਲੇ ਦਿਨ ਵੀਰ।